ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਚਮਕੌਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਹਨ। ਆਪ ਵੀ ਦਰਸ਼ਨ ਦਿਦਾਰੇ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਬਣਾਏ ਸੀ। ਹੁਕਮ ਨਾ ਆਵੇ ਪ੍ਰਵਾਨ ਤੇ ਖਸਮੇ ਕਮਾਲ ਪਾਏ ਸੀ, ਖਸਮੇ ਪਾਵੇ ਸੋ ਕਰੇ ਮਨ ਚਿੰਦਿਆ ਸੋ ਫਲ ਪਾਏ ਸੀ। ਤਦਰ ਕੇ ਪੈਦਾ ਜਾਏ ਸੀ, ਤਦਰ ਕੇ ਪੈਦਾ ਜਾਏ ਸੀ।
ਕੋਈ ਗਾਵੇ ਗਾਵੇ ਰਾਗੀ ਨਾਦੀ ਬੇਦੀ ਗੋਪਾਤ ਕਰ ਕਰ ਕਰ। ਕੋਈ ਗਾਵੇ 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 ਗਾਵੇ। ਨਹੀਂ ਹਰ ਹਰ ਪੀਜੈ ਰਾਮ ਰਾਜੇ। ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ ਕੀਜੈ ਕੀਜੈ। ਕੋਈ ਗਾਵੇ ਗਾਵੇ ਗਾਵੇ। ਰਾਗੀ ਨਾਦੀ ਬੇਦੀ ਬਾਪਾਤ ਕਰ। ਹਰ ਕਰਤਾ ਸਭ ਕਿਛ ਜਾਣਦਾ। ਹਰ ਕਰਤਾ ਸਭ ਕਿਛ ਜਾਣਦਾ। ਸਿਰ ਲੋਕਾਂ ਦੀਜੈ। ਜਨ ਨਾਨਕ ਗੁਰਮੁਖ ਹਿਰਦਾ ਸੁਧ ਹੈ। ਹਰ ਭਗਤ ਹਰਿ ਜਨ ਲੀਜੈ। ਕੋਈ ਗਾਵੇ ਗਾਵੇ ਰਾਗੀ ਨਾਦੀ ਬੇਦੀ ਬਾਪਾਤ ਕਰ। ਕੋਈ ਗਾਵੇ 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 ਰਾਗੀ ਨਾਦੀ ਬੇਦੀ ਬਾਪਾਤ ਕਰ।